ਜਲੰਧਰ ਦੇ ਗਦਾਈਪੁਰ ਫੈਕਟਰੀ ਦੇ ਵਿੱਚ ਅੱਜ ਭਿਆਨਕ ਅੱਗ ਲੱਗੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਜਲੰਧਰ ਅੱਗ ਲੱਗੀ, ਅੱਗ ਦੱਸੀ ਜਾ ਰਹੀ ਹੈ ਤੜਕੇ ਢਾਈ ਤੋਂ ਤਿੰਨ ਵਜੇ ਦੇ ਵਿੱਚ ਲੱਗਦੀ ਹੈ ਤਾਂ ਚਾਰ ਵਜੇ ਦੇ ਕਰੀਬ ਜਿਹੜੀ ਕਿ ਗੱਡੀਆਂ ਇੱਥੇ ਮੌਕੇ ਤੇ ਪਹੁੰਚ ਜਾਂਦੀਆਂ ਨੇ। ਜਦੋਂ ਅੱਗ ਦੇ ਬਾਰੇ ਆਸ-ਪਾਸ ਦੇ ਇਲਾਕੇ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਵੱਲੋਂ ਦਮਕਲ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ, ਤਾਂ ਮੌਕੇ ਤੇ ਗੱਡੀਆਂ ਪਹੁੰਚ ਚੁੱਕੀਆਂ ਨੇ। ਦੱਸਿਆ ਜਾ ਰਿਹਾ ਹੁਣ ਤੱਕ ਦਸ ਦੇ ਕਰੀਬ ਪਾਣੀ ਦੀ ਗੱਡੀਆਂ ਲੱਗ ਚੁੱਕੀਆਂ ਨੇ। ਤਾਂ ਅੱਗ ਹੱਲੇ ਵੀ ਜਿਹੜੀ ਕਾਬੂ ਪਾਉਣ ਦੇ ਵਿੱਚ ਨਾਕਾਮ ਹੈ, ਕਿਉਂਕਿ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਭਖ ਚੁੱਕੀ ਹੈ। ਤਾਂ ਪੂਰੀ ਜਿਹੜੀ ਹੈਗੀ ਹੈ ਗੱਡੀਆਂ ਉਹ ਲੱਗ ਚੁੱਕੀਆਂ ਨੇ, ਤਾਂ ਦੋ ਫੈਕਟਰੀਆਂ ਇਸ ਦੀ ਚਪੇਟ ਦੇ ਵਿੱਚ ਆਉਣ ਦੀ ਹਲੇ ਗੱਲ ਸਾਹਮਣੇ ਆ ਰਹੀ ਹੈ, ਕਿਉਂਕਿ ਹਲੇ ਜਿਹੜੀ ਅੱਗ ਬਹੁਤ ਜ਼ਿਆਦਾ ਹੈ। ਤਾਂ ਅੰਦਰ ਦੀ ਕਿੰਨਾ ਕੁ ਨੁਕਸਾਨ ਹੋਇਆ ਹੈ, ਕਾਰਨ ਕੀ ਹੈ, ਇਹ ਹਲੇ ਜਿਹੜਾ ਕੀ ਹੈ ਪਤਾ ਨਹੀਂ ਲੱਗ ਪਾ ਰਿਹਾ। ਤਾਂ ਦਮਕਲ ਵਿਭਾਗ ਦੇ ਅਧਿਕਾਰੀ ਜਿਹੜੇ ਕੀ ਹੈ ਮੌਕੇ ਤੇ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਟੀਮਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਜਿਹੜੀ ਆਸ਼ਾ ਰਬੜ ਫੈਕਟਰੀ ਤੇ ਦੂਸਰੀ ਫੈਕਟਰੀ ਜਿਹਦੇ ਵਿੱਚ ਸੰਡੇ ਕਰਕੇ ਬੰਦ ਸੀ, ਲੇਕਿਨ ਦੇਰ ਰਾਤ ਜਿਹੜੀ ਅੱਗ ਲੱਗ ਜਾਂਦੀ ਹੈ। ਕਾਰਨ ਸ਼ਾਰਟ ਸਰਕਟ ਦਾ ਵੀ ਦੱਸਿਆ ਜਾ ਰਿਹਾ, ਲੇਕਿਨ ਹਲੇ ਜਿਹੜਾ ਕੀ ਹੈ ਸਪਸ਼ਟ ਨਹੀਂ ਹੋ ਪਾਇਆ।